ਸਾਨੂੰ ਕੋਈ ਫਰਕ ਨਹੀਂ ਪੈਂਦਾ ਗਾ, ਕਿਉਂਕਿ ਸੰਘਰਸ਼ੀ ਯੋਧਿਆਂ ਨੂੰ ਕੋਈ ਖਾਸ ਫਰਕ ਨਹੀਂ ਪੈਂਦਾ ਹੁੰਦਾ ਗਾ।
ਹੂੰ
ਜੰਗਲਾਂ ਦੇ ਵਿੱਚ ਵੀ ਰਹਿ ਕੇ ਵੀ ਰਾਤਾਂ ਕੱਟੀਆਂ, ਉਹੀ ਸਿੰਘਾਂ ਦਾ ਅਸੀਂ ਡੀ ਐਨ ਏ ਆ। ਮੌਸਮ
ਤੁਸੀਂ ਇਹ ਮੰਨ ਕੇ ਚੱਲ ਰਹੇ ਹੋ ਵੀ ਇਹ ਤਾਂ ਹੋਣਾ ਹੀ ਸੀ?
ਇਹ ਹੋਣਾ ਹੀ ਸੀਗਾ, ਅਸੀਂ ਹਰ ਮੌਸਮ ਦੇ ਵਿੱਚ ਲੜਾਈ ਲੜਨ ਨੂੰ ਤਿਆਰ ਹਾਂ।
ਲੋਕੀ ਪਰੇਸ਼ਾਨ ਨੇ, ਪਰ ਫਿਰ ਵੀ ਡਟੇ ਹੋਏ ਨੇ ਕਿਸਾਨ। ਬਲਕਿ ਕਈ ਕਿਸਾਨ ਤਾਂ ਕਹਿ ਰਿਹਾ ਵੀ ਚਲੋ ਹੁਣੇ ਤੋੜ ਦੋ ਬਾਰਡਰ, ਪਰ ਨਹੀਂ, ਅਸੀਂ ਜਥੇਬੰਦੀ ਜਿਵੇਂ ਹੁਕਮ ਹੋਏਗਾ ਉਵੇਂ ਹੀ ਕਰਾਂਗੇ। ਤੁਸੀਂ ਦੇਖ ਰਹੇ ਹੋ ਸਾਰਾ ਕੀ ਹਾਲਾਤ ਪੈਦਾ ਹੋਏ ਨੇ, ਸਮਾਨ ਸਾਰਾ ਭਿੱਜ ਗਿਆ, ਗੱਦੇ ਭਿੱਜ ਗਏ ਨੇ, ਪਰ ਅਸੀਂ ਫਿਰ ਵੀ ਵਾਹਿਗੁਰੂ ਦੀ ਕਿਰਪਾ ਨਾਲ ਹੌਸਲਾ ਡਟੇ ਹੋਏ ਹਾਂ। ਕੋਈ ਗੱਲ ਨਹੀਂ, ਇਹ ਸਾਡੇ ਵਾਸਤੇ ਆਮ ਗੱਲਾਂ, ਖੇਤਾਂ 'ਚ ਰਹਿੰਦੇ ਹਾਂ।
ਸੋ ਇੱਥੇ ਹੁਣ ਕੋਈ ਉਸ ਤਰ੍ਹਾਂ ਦੀਆਂ ਦਿੱਕਤਾਂ ਤੁਹਾਨੂੰ ਲੱਗਦਾ ਵੀ?
ਕੋਈ ਦਿੱਕਤ ਨਹੀਂ, ਜਿਹੜੀਆਂ ਅਸੀਂ ਪਹਿਲਾਂ ਮੁਸ਼ਕਲਾਂ ਝੱਲ ਲਈਆਂ, ਇੱਕ ਵਾਰੀ ਦੇਖ ਲਿਆ, ਉਹ ਮੁੜ ਕੇ ਉਹ ਪੂਰਾ ਪ੍ਰਬੰਧ ਕਰਕੇ ਲੈ ਕੇ ਆਏ ਹਾਂ।
ਤਸਵੀਰਾਂ ਤੁਹਾਨੂੰ ਇਸ ਸਮੇਂ shambu boder ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਮੀਂਹ ਪੈ ਰਿਹਾ। ਕਾਫੀ ਦਿਨਾਂ ਤੋਂ ਇਹ ਅਲਰਟ ਕੀਤਾ ਗਿਆ ਸੀ ਕਿ ਬਾਰਿਸ਼ ਤੇ ਨਾਲ ਹੀ ਗੜੇਮਾਰੀ ਪੰਜਾਬ ਦੇ ਵਿੱਚ ਹੋ ਸਕਦੀ ਹੈ। ਸਵੇਰ ਤੋਂ ਪੂਰੇ ਦੀ ਹਵਾ ਚੱਲਦੀ ਸੀ, ਪਰ ਇਸ ਸਮੇਂ ਕਿਸਾਨ ਸੜਕਾਂ ਦੇ ਉੱਤੇ ਹੈ, ਟਰਾਲੀਆਂ ਦੇ ਵਿੱਚ ਆਰਾਮ ਫਰਮਾ ਰਹੇ ਹੈ, ਪਰ ਉੱਪਰੋਂ ਬਾਰਿਸ਼ ਪੈ ਰਹੀ ਹੈ ਜਿਸ ਨੇ ਮਾਹੌਲ ਨੂੰ ਕਿਤੇ ਨਾ ਕਿਤੇ ਸੁਖਾਵਾਂ ਨਹੀਂ ਰਹਿਣ ਦਿੱਤਾ। ਹੁਣ ਸੁਖਾਵਾਂ ਮਾਹੌਲ ਨਹੀਂ ਕਿਹਾ ਜਾ ਸਕਦਾ ਕਿਉਂਕਿ ਬਾਰਿਸ਼ ਹੋਣ ਲੱਗ ਪਈ ਹੈ ਉੱਪਰੋਂ। ਸੋ ਇਹ ਤਸਵੀਰਾਂ ਇਸ ਸਮੇਂ ਤੁਹਾਨੂੰ ਮੋਰਚੇ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿਸਾਨ ਆਪਣੇ ਹੱਕਾਂ ਦੇ ਲਈ ਪ੍ਰੋਟੈਸਟ ਕਰਦੇ ਹੋਏ ਸੜਕਾਂ ਦੇ ਉੱਤੇ ਨੇ ਤੇ ਉੱਥੋਂ ਬਾਰਿਸ਼ ਪੈ ਰਹੀ ਹੈ। ਰਾਤ ਦਾ ਇਸ ਸਮੇਂ ਦਾ ਮਾਹੌਲ ਹੈ। ਸਰਦਾਰ ਸਾਹਿਬ, ਕਿਵੇਂ ਦੇਖਦੇ ਹੋ ਜੀ, ਬਾਰਿਸ਼ ਪੈਣ ਲੱਗ ਗਈ, ਮਾਹੌਲ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਹੁਣ ਓਨਾ ਸੁਖਾਵਾਂ ਨਹੀਂ ਰਹੇਗਾ ਜਿੰਨਾ ਇੱਕ ਆਮ ਮੌਸਮ ਦੇ ਵਿੱਚ ਹੁੰਦਾ?
ਨਹੀਂ, ਕੋਈ ਫਰਕ ਨਹੀਂ ਪੈਂਦਾ ਖਾਸ, ਕਿਉਂਕਿ ਜਦੋਂ ਸੰਘਰਸ਼ ਲੜੀ ਦੀ ਹੈ, ਘੋਲ ਲੜੀ ਦੀ ਹੈ, ਤੇ ਇਹ ਸਮੱਸਿਆਵਾਂ ਤਾਂ ਆਉਂਦੀਆਂ। ਸਾਨੂੰ ਵੀ ਪਤਾ ਸੀ ਮੌਸਮ ਖਰਾਬ ਹੋ ਸਕਦਾ, ਤੇ ਸਾਨੂੰ ਖਰਾਬ ਮੌਸਮ ਦੇ ਸਾਡੀਆਂ ਟਰਾਲੀਆਂ ਹੈਗੀਆਂ, ਉਹ ਸਾਡੇ ਘਰ ਬਣਾਏ ਹੋਏ ਆ, ਤੇ ਸਾਨੂੰ ਕੋਈ ਖਾਸ ਫਰਕ ਨਹੀਂ ਪੈ ਰਿਹਾ ਇਹਦਾ।
ਹੂੰ ਹੂੰ ਹੂੰ
ਚਲੋ ਥੋੜ੍ਹਾ ਬਹੁਤਾ ਹੁੰਦਾ ਵੀ ਬਾਹਰ ਆਮ ਖੁੱਲ੍ਹਾ ਘੁੰਮਣ 'ਚ ਹੁੰਦਾ, ਬਾਕੀ ਸਾਨੂੰ ਕੋਈ ਰਾਤ ਦਾ ਸਮਾਂ ਵਾ, ਬਾਰਿਸ਼ ਤਾਂ ਆਏਗੀ, ਮੌਸਮ ਚੇਂਜ ਹੋ ਰਿਹਾ, ਪੂਰਾ ਵਗਿਆ ਸੀਗਾ, ਚੌਵੀ ਘੰਟੇ ਹੋ ਗਏ ਆ।
ਹੂੰ ਹੂੰ
ਸਾਨੂੰ ਕੋਈ ਫਰਕ ਨਹੀਂ ਪੈਂਦਾ ਗਾ, ਕਿਉਂਕਿ ਸੰਘਰਸ਼ੀ ਯੋਧਿਆਂ ਨੂੰ ਕੋਈ ਖਾਸ ਫਰਕ ਨਹੀਂ ਪੈਂਦਾ ਹੁੰਦਾ ਗਾ।
ਹੂੰ
ਜੰਗਲਾਂ ਦੇ ਵਿੱਚ ਵੀ ਰਹਿ ਕੇ ਵੀ ਰਾਤਾਂ ਕੱਟੀਆਂ, ਉਹੀ ਸਿੰਘਾਂ ਦਾ ਅਸੀਂ ਡੀ ਐਨ ਏ ਆ, ਤੇ ਅਸੀਂ ਇਹ ਲੜਾਈ ਵੀ ਇਸੇ ਤਰ੍ਹਾਂ ਹਰ ਮੌਸਮ
ਹੂੰ ਤੁਸੀਂ ਇਹ ਮੰਨ ਕੇ ਚੱਲ ਰਹੇ ਹੋ ਵੀ ਇਹ ਤਾਂ ਹੋਣਾ ਹੀ ਸੀ?
ਇਹ ਹੋਣਾ ਹੀ ਸੀਗਾ, ਅਸੀਂ ਹਰ ਮੌਸਮ ਦੇ ਵਿੱਚ ਲੜਾਈ ਲੜਨ ਨੂੰ ਤਿਆਰ ਹਾਂ, ਕਿਉਂਕਿ ਸਾਡੀ ਜਿਹੜੀ ਲੜਾਈ ਜ਼ਿਆਦਾ ਵੱਡੀ ਆ ਤੇ ਮੌਸਮ ਦੀ ਸਾਨੂੰ ਕੋਈ ਤਬਦੀਲੀ ਦੀ ਐਡੀ ਫਰਕ ਨਹੀਂ ਪੈਂਦਾ ਜੀ।
ਹੂੰ ਹੂੰ ਤੇ ਤੁਸੀਂ ਹੁਣ ਜਿੱਦਾਂ ਘੁੰਮ ਰਹੇ ਸੀ, ਹੁਣ ਕੋਈ ਮੁਆਇਨਾ ਕਰ ਰਹੇ ਹੋ ਜਾਂ?
ਹਾਂ, ਅੱਗੇ ਡਿਊਟੀ 'ਤੇ ਬੰਦੇ ਲਾਏ ਹੋਏ ਆ, ਉਸ ਚੈੱਕ ਕਰਨ ਗਏ ਸੀ ਵੀ ਮੀਂਹ ਦੇ ਕਾਰਨ ਬੰਦੇ ਪਿੱਛੇ ਤਾਂ ਨਹੀਂ ਹਟੇ, ਜਾਂ ਜਿਹੜੇ ਵੀ ਕੋਈ ਰਾਤ ਨੂੰ ਡਿਊਟੀਆਂ ਹੁੰਦੀਆਂ ਵਾ, ਉਹ ਡਿਊਟੀਆਂ ਪ੍ਰੋਪਰ ਚੈੱਕ ਕਰੀਦੀਆਂ ਵਾ, ਬਦਲਦੀਆਂ ਵੀ ਡਿਊਟੀਆਂ ਇਸੇ ਤਰ੍ਹਾਂ ਹੀ ਆ।
ਹੂੰ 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 ਉਸ ਪਾਸੇ ਵੱਲ ਅੱਗੇ ਕੀ ਮਾਹੌਲ ਹੈ ਜੀ?
ਹਾਂਜੀ,
ਉੱਥੇ ਹੁਣ ਵੀ ਡਿਊਟੀਆਂ ਤੇ ਤੁਹਾਡੇ ਬੰਦੇ ਵੀ ਖੜੇ ਆ, ਵਲੰਟੀਅਰ?
ਹਾਂ, ਸਾਡੇ ਬੰਦੇ ਵੀ ਖੜ੍ਹੇ, ਹਾਂਜੀ, ਉੱਥੇ ਸਾਡੇ ਬੰਦੇ ਉੱਥੇ ਹੀ ਖੜ੍ਹੇ ਆ, ਉੱਥੋਂ ਚੈੱਕ ਕੀਤੇ ਆ।
ਹੂੰ
ਹਾਂ, ਉੱਥੇ ਬੰਦੇ ਦੀਆਂ ਪ੍ਰੋਪਰ ਡਿਊਟੀਆਂ ਹੁੰਦੀਆਂ, ਚੌਵੀ ਘੰਟੇ ਦੀ ਡਿਊਟੀ ਹੁੰਦੀ ਆ, ਉਹ ਚੈੱਕ ਕਰਕੇ ਆਏ ਆ ਬਸ।
ਹੂੰ ਵਲੰਟੀਅਰ ਵੀ ਕਰ ਰਹੇ ਆ।
ਹਾਂ, ਵਲੰਟੀਅਰ ਕਰ ਰਿਹਾ ਜੀ। ਜੀ ਜੀ।
ਸੋ ਬਿਲਕੁਲ ਅੱਗੇ ਵੀ ਮਾਹੌਲ ਮੋਰਚੇ ਦਾ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਬਾਰਿਸ਼ ਦੇ ਬਾਵਜੂਦ ਵੀ ਆਪਣੇ ਟਿਕਾਣੇ ਲਾ ਕੇ ਕਿਸਾਨ ਬੈਠੇ ਆ। ਬਾਈ ਜੀ, ਤਰਪਾਲ ਪਾਈ ਹੋਈ ਉੱਤੇ, ਪੂਰੀ ਤਿਆਰੀ ਹੈ?
ਹਾਂਜੀ ਹਾਂਜੀ, ਪੂਰੀ। ਪੱਟ ਦਾਂਗੇ ਸ਼ੰਭੂ ਬਾਰਡਰ, ਪੱਟ ਦਾਂਗੇ ਸ਼ੰਭੂ ਬਾਰਡਰ ਜੀ।
ਮੌਸਮ ਮੌਸਮ ਕਾਫੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ, ਮੌਸਮ ਬੜਾ ਖਰਾਬ ਹੋਇਆ, ਦਿੱਕਤਾਂ ਤਾਂ ਵਧੀਆ ਕੁਝ?
ਵੀ ਤੁਸੀਂ ਦੇਖ ਹੀ ਰਹੇ ਹੋ, ਸਮਾਨ ਵੀ ਖਰਾਬ ਹੋਇਆ। ਇਹ ਵੀਕੀਓ ਸ਼ਹੀਦ ਭਗਤ ਸਿੰਘ ਹਰਿਆਣੇ ਦੀ ਜਥੇਬੰਦੀ ਹੈ ਤੇ ਲੋਕੀ ਪਰੇਸ਼ਾਨ ਨੇ, ਪਰ ਫਿਰ ਵੀ ਡਟੇ ਹੋਏ ਨੇ ਕਿਸਾਨ। ਬਲਕਿ ਕਈ ਕਿਸਾਨ ਤਾਂ ਕਹਿ ਰਿਹਾ ਵੀ ਚਲੋ ਹੁਣੇ ਤੋੜ ਦੋ ਬਾਰਡਰ, ਪਰ ਨਹੀਂ, ਅਸੀਂ ਜਥੇਬੰਦੀ ਜਿਵੇਂ ਹੁਕਮ ਹੋਏਗਾ ਉਵੇਂ ਹੀ ਕਰਾਂਗੇ।
ਚਲੋ, ਡਟੇ ਹੋਏ ਹੋ, ਘਰਾਂ ਵਰਗਾ ਆਰਾਮ ਤਾਂ
ਨਹੀਂ, ਘਰਾਂ ਵਰਗੇ ਕਿੱਥੇ? ਤੁਸੀਂ ਦੇਖ ਰਹੇ ਹੋ ਸਾਰਾ ਕੀ ਹਾਲਾਤ ਪੈਦਾ ਹੋਏ ਨੇ, ਸਮਾਨ ਸਾਰਾ ਭਿੱਜ ਗਿਆ, ਇਹ ਗੱਦੇ ਭਿੱਜ ਗਏ ਨੇ, ਪਰ ਅਸੀਂ ਫਿਰ ਵੀ ਵਾਹਿਗੁਰੂ ਦੀ ਕਿਰਪਾ ਨਾਲ ਹੌਸਲਾ ਡਟੇ ਹੋਏ ਹਾਂ, ਕੋਈ ਗੱਲ ਨਹੀਂ। ਇਹ ਸਾਡੇ ਵਾਸਤੇ ਆਮ ਗੱਲਾਂ, ਖੇਤਾਂ 'ਚ ਰਹਿੰਦੇ ਆ, ਕੋਈ ਪਾਣੀ ਵਾਲੀ ਵੈਸੇ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਤੇ ਇਹ ਸਾਰਾ ਸਮਾਨ ਵੈਸੇ ਅੱਜ ਥੋੜਾ ਸੇਫ ਹੈ, ਪਾਣੀ ਰਾਤ ਮੀਂਹ ਪਏਗਾ ਕਿਵੇਂ, ਉੱਪਰ ਪੱਲੜ ਪੁੱਲੜ ਪਾਤਾ ਸੀ। ਹਾਂ, ਡਟੇ ਹੋਏ ਨੇ, ਕੋਈ ਨਹੀਂ, ਵਾਹਿਗੁਰੂ ਕਿਰਪਾ ਕਰੇਗਾ ਜੀ।
ਜੀ ਬਿਲਕੁਲ, ਸੋ ਡਟੇ ਹੋਏ ਆ ਕਿਸਾਨ ਤੇ ਜਿੱਥੇ ਤੇ ਟਿਕਾਣੇ ਲਗਾਏ ਹੋਏ ਆ ਉਸ ਥਾਂ ਦੇ ਉੱਤੇ ਤੁਸੀਂ ਕਿਸ ਤਰ੍ਹਾਂ ਦੀ ਸੇਵਾਵਾਂ ਨਿਭਾ ਰਹੇ ਹੋ ਜੀ ਇੱਥੇ?
ਮੈਡੀਸਨ ਦੇਣ ਆਏ ਆ ਵੀਰੇ।
ਤੇ ਕਿਸ ਤਰ੍ਹਾਂ ਦੀ ਮੈਡੀਸਿਨ ਦੀਆਂ ਜਿਹੜੀਆਂ ਇੱਥੇ ਜ਼ਰੂਰਤਾਂ ਪੈ ਰਹੀਆਂ ਹੁਣ ਮੀਂਹ ਦਾ ਮੌਸਮ ਆ ਜਿੱਦਾਂ?
ਵੈਸੇ ਡਰੈਸਿੰਗ ਵਗੈਰਾ, ਜਿਵੇਂ ਜ਼ਿਆਦਾ ਲੋਕਾਂ ਨੂੰ ਸੱਟਾਂ ਵਗੈਰਾ ਲੱਗਦੀਆਂ ਆ, ਜਿਵੇਂ ਕੋਈ ਪੇਸ਼ੈਂਟ ਬਿਮਾਰ ਹੋ ਜਾਂਦਾ, ਫੀਵਰ ਵਗੈਰਾ ਹੋ ਜਾਂਦਾ, ਉਹਦੇ ਲਈ ਆਪਾਂ ਸਾਰੀਆਂ ਮੈਡੀਸਿਨਾਂ ਇਹਨਾਂ ਨੂੰ ਪ੍ਰੋਵਾਈਡ ਕਰਵਾ ਦਿੱਤੀਆਂ।
ਤੁਹਾਡੇ ਕੋਲ ਟਿਕਾਣਾ ਹੈਗਾ ਹੁਣ?
ਨਹੀਂ ਜੀ, ਆਪਾਂ ਨਾ ਮੈਡੀਸਨ ਦੇ ਕੇ ਚੱਲੇ ਆ ਇੱਥੇ ਹੁਣ। ਵੀ ਇੱਕ ਵੀਰ ਜੀ ਸੀਗੇ, ਉਹ ਕਹਿੰਦੇ ਮੈਡੀਸਨ ਦੇ ਜਾਓ ਤੇ ਸਵੇ- ਆਪਾਂ ਸਵੇਰੇ ਉਹਨਾਂ ਨੂੰ ਦੇ ਦਾਂਗੇ ਜਿਹੜੇ ਮੈਡੀਸਨ ਇੱਥੇ ਅਫਸਰ ਹੈਗੇ।
ਅਜਿਹੇ ਮੌਸਮ 'ਚ ਕਿੱਦਾਂ ਦੀਆਂ ਮੈਡੀਸਿਨ ਜਿਹੜੀਆਂ ਹੈਗੀਆਂ ਜ਼ਰੂਰਤ ਹੋ ਸਕਦੀ ਤੁਹਾਨੂੰ ਲੱਗਦਾ, ਬੁਖਾਰ ਹੋ ਸਕਦਾ ਜਾਂ
ਨੋਜ਼ੀਆ ਵਗੈਰਾ ਹੋ ਸਕਦਾ, ਫੀਵਰ ਵਗੈਰਾ ਹੋ ਸਕਦਾ ਜ਼ਿਆਦਾ, ਤੇ ਕੋਲਡ।
ਠੰਡ ਵੀ ਵਧੇਗੀ ਹੁਣ
ਜੀ, ਥੋੜ੍ਹੇ ਬਹੁਤ ਲੱਗਦੇ ਆ ਕਿ ਬਾਰਿਸ਼ ਹੋਊਗੀ ਤੇ ਲੋਕੀ ਜ਼ਿਆਦਾ ਬਿਮਾਰ ਹੋਣਗੇ, ਕਿਉਂਕਿ ਸਾਰਾ ਲੋਕਾਂ ਕੋਲੇ ਰਹਿਣ ਨੂੰ ਜਗ੍ਹਾ ਤਾਂ ਹੈ ਨਹੀਂ ਇੱਥੇ। ਕੋਈ ਟਰਾਲੀਆਂ ਤੇ ਪਿਆ, ਕੋਈ ਕੁਛ ਲੈ ਕੇ ਪਿਆ, ਮਤਲਬ ਕਿ ਪੂਰਾ ਉਹ ਨਹੀਂ ਲੱਗ ਰਿਹਾ ਇਹਨਾਂ ਨੂੰ ਕਿ ਟਾ- ਹਰ ਇੱਕ ਚੀਜ਼ ਨੂੰ ਟਾਈਮ ਲੱਗਦਾ ਹੁੰਦਾ ਜੀ।
ਸੋ ਸਮੱਸਿਆਵਾਂ ਤਾਂ ਬਣ ਸਕਦੀਆਂ।
ਹਾਂਜੀ ਹਾਂਜੀ, ਸਮੱਸਿਆ ਤਾਂ ਹੈਗੀਆਂ ਹੈਗੀਆਂ ਜੀ।
ਸੋ ਤੁਹਾਡੀ ਵੀ ਤਿਆਰੀ ਅੱਗੇ?
ਅੱਗੇ ਰੱਖਾਂਗੇ ਜੀ, ਪੂਰੀ ਪੂਰੀ ਤਿਆਰੀ ਆਪਣੀ।
ਸੋ ਬਿਲਕੁਲ, ਜਿੱਥੇ ਕਿਸਾਨ ਡੇਰੇ ਲਾ ਕੇ ਬੈਠੇ ਤਾਂ ਉੱਥੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਦਵਾਈਆਂ ਦਾ ਵੀ ਪ੍ਰਬੰਧ ਕੀਤਾ ਗਿਆ, ਪਰ ਕਿਸਾਨਾਂ ਵੱਲੋਂ ਵੀ ਆਪਣੀ ਪਹਿਲਾਂ ਹੀ ਤਿਆਰੀ ਕੀਤੀ ਗਈ ਸੀ, ਜਿਸ ਦੇ ਚੱਲਦਿਆਂ ਤਰਪਾਲਾਂ ਪਾਈਆਂ ਗਈਆਂ ਟਰਾਲੀਆਂ ਦੇ ਉੱਤੇ। ਸੋ ਤਸਵੀਰਾਂ ਇਸ ਸਮੇਂ ਰਾਤ ਦਾ ਦ੍ਰਿਸ਼ ਹੈ। ਹੁਣੇ ਹੀ ਇੱਕ ਵੱਡਾ ਮੀਂਹ ਦਾ ਲੰਬਾ ਛਰਾਟਾ ਆਇਆ ਤੇ ਗੜੇਮਾਰੀ ਹੋਈ ਇਸ ਥਾਂ ਦੇ ਉੱਤੇ, ਪਰ ਕਿਸਾਨ ਫੇਰ ਉਸੇ ਤਰ੍ਹਾਂ ਆਪਣੀਆਂ ਟਰਾਲੀਆਂ ਦੇ ਵਿੱਚ ਪ੍ਰਬੰਧ ਕਰਕੇ ਡਟੇ ਬੈਠੇ ਇਹਨਾਂ ਥਾਵਾਂ ਦੇ ਉੱਤੇ। ਸੋ ਤਸਵੀਰਾਂ ਤੁਹਾਨੂੰ ਜ਼ਰੂਰ ਅੱਗੇ ਦੀਆਂ ਵੀ ਦਿਖਾਉਂਦੇ ਹਾਂ। ਹੁਣ ਮੌਸਮ ਖਰਾਬ ਹੋਇਆ ਹੈ, ਮੀਂਹ ਪੈ ਰਿਹਾ ਹੈ, ਕਿਸਾਨ ਸੜਕਾਂ ਦੇ ਉੱਤੇ ਹੈ, ਪਰ ਹਾਲਾਤ ਇਸ ਥਾਂ ਦੇ ਉੱਤੇ ਇਸ ਸਮੇਂ ਕਿਹੋ ਜਿਹੇ ਬਣੇ ਆ, ਤੁਹਾਨੂੰ ਤਸਵੀਰਾਂ ਦੇ ਵਿੱਚ ਉਹ ਸਾਰਾ ਕੁਝ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਬਰਸਾਤ ਪੈ ਰਹੀ ਹੈ, ਗੜੇਮਾਰੀ ਤੱਕ ਦੇ ਜੋ ਇਸ ਸਮੇਂ ਦੱਸਿਆ ਜਾ ਰਿਹਾ ਕਿ ਆਸਾਰ ਬਣ ਸਕਦੇ ਨੇ, ਮੌਸਮ ਅਜਿਹਾ ਹੋ ਸਕਦਾ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਟਰਾਲੀਆਂ ਲੱਗੀਆਂ ਹੋਈਆਂ, ਕਿਸਾਨ ਯੂਨੀਅਨ ਸ਼ੇਰੇ ਪੰਜਾਬ ਤੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਵੀ ਨਾਲ ਹੀ ਆਵਾਜ਼ ਉਠਾਈ ਜਾ ਰਹੀ ਹੈ। ਦੂਜੇ ਪਾਸੇ ਵੀ ਤੁਸੀਂ ਦੇਖ ਰਹੇ ਹੋ ਕਿ ਟਰਾਲੀਆਂ ਲੱਗੀਆਂ ਹੋਈਆਂ ਸ਼ੇਰੇ ਪੰਜਾਬ ਯੂਨੀਅਨ ਦੀਆਂ ਹੀ। ਸ਼ੇਰੇ ਪੰਜਾਬ ਯੂਨੀਅਨ ਰੋਪੜ ਤੋਂ ਬਹੁਤ ਨਾਮ ਇਸ ਯੂਨੀਅਨ ਨੇ ਵੀ ਬਣਾਇਆ ਤੇ ਵੱਡੀ ਗਿਣਤੀ ਦੇ ਵਿੱਚ ਟਰਾਲੀਆਂ ਲੈ ਕੇ ਪਹੁੰਚੇ ਆ। ਸੋ ਭੰਗੂ ਸਾਹਿਬ, ਕਿਵੇਂ ਦੇਖਦੇ ਹੋ ਜੀ? ਤੁਸੀਂ ਵੀ ਹੁਣ ਖੜੇ ਹੋ, ਮੌਸਮ ਇੱਥੇ ਵਿਗੜਿਆ ਹੋਇਆ, ਇਸ ਸਮੇਂ ਮੀਂਹ ਪੈ ਰਿਹਾ ਹੈ ਤੇ ਕਿਸਾਨ ਜਿਹੜਾ ਹੈਗਾ ਮੌਸਮ ਦੀ ਮਾਰ ਦੇ ਵਿੱਚ ਹਮੇਸ਼ਾ ਰਹਿੰਦਾ, ਭਾਵੇਂ ਖੇਤਾਂ ਦੇ ਵਿੱਚ ਹੋਵੇ, ਭਾਵੇਂ ਅੱਜ ਅੰਦੋਲਨ ਚੱਲ ਰਿਹਾ ਜੀ।
ਅ, ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਸਤਨਾਮ ਅ, ਸਤਨਾਮ ਵੀਰ, ਮੌਸਮ ਨੇ ਆਪਣਾ ਹੈਗਾ ਹੁਣ ਕੁਛ ਮਿੰਟ ਪਹਿਲਾਂ ਹੀ ਗੜੇ ਪੈ ਕੇ ਹਟਿਆ, ਕਾਫੀ ਗੜੇ ਪਏ ਨੇ, ਬਾਰਿਸ਼ ਵੀ ਬੜੇ ਜ਼ੋਰ ਨਾਲ ਪੈ ਕੇ ਹਟੀ ਹੈ। ਦੇਖੋ, ਇਹ ਕੁਦਰਤ ਦੇ ਹੱਥ ਸਾਰਾ ਕੁਝ ਹੈ, ਬਾਰਿਸ਼ ਆਪਣੀ ਜਗ੍ਹਾ ਹੈ। ਜਿਹੜਾ ਆਪਾਂ ਨੇ ਅ, ਮਤਲਬ ਲੜਾਈ ਆ ਸਰਕਾਰ ਨਾਲ, ਜੋ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਤੋਂ ਭੱਜ ਰਹੀ ਆ, ਤਾਂ ਉਹਦੇ ਵਿਰੁੱਧ ਪੂਰਾ ਤੁਸੀਂ ਦੇਖੋ ਸਾਰੀਆਂ ਟਰਾਲੀਆਂ ਤੇ ਪੂਰੇ ਪ੍ਰਬੰਧ ਨੇ, ਬਾਰਿਸ਼ ਦੇ ਵੀ ਪੂਰੇ ਪ੍ਰਬੰਧ ਕਰੇ ਆ, ਉਹ ਤਾਂ ਪਹਿਲਾਂ ਹੀ ਕਰਕੇ ਚੱਲੇ ਆ। ਸੋ ਜਿਹੜਾ ਕਿਸਾਨ ਆ, ਕਿਸਾਨ ਦੀ ਲੜਾਈ ਕਹਿ ਲਈਏ ਆਪਾਂ, ਤਾਂ ਉਹ ਤਾਂ ਇੱਕ ਵੱਡਾ ਜਿਗਰੇ ਵਾਲਾ ਹੁੰਦਾ ਇਹਨੂੰ ਕਹਿ ਲਈਏ, ਕਿਉਂਕਿ ਜਿਹੜੀ ਫਸਲ ਵੀ ਆ ਉਹ ਵੀ ਬਹੁਤ ਵੱਡੇ ਜਿਗਰੇ ਤੇ ਆ, ਕਿਉਂਕਿ ਸਾਰੀ ਚੀਜ਼ ਖੁੱਲ੍ਹੇ ਅਸਮਾਨ 'ਚ ਪੱਕਦੀ ਆ। ਅੱਜ ਬੰਦੋਬਸਤ ਤਾਂ ਕਰਿਆ, ਪਰ ਫੇਰ ਵੀ ਜੇ ਕੋਈ ਮਤਲਬ ਉਹਦੇ ਲਈ ਸਾਹਮਣਾ ਕਰਨਾ ਪਿਆ ਤਾਂ ਉਹ ਬਰਸਾਤ ਤਾਂ ਜ਼ਰੂਰੀ ਆ, ਬਰਸਾਤ ਲਈ ਸਾਹਮਣਾ ਕਰਨਾ ਕਿਸਾਨ ਦਾ ਇੱਕ ਫਰਜ਼ ਆ। ਪਰ ਬਾਰਡਰਾਂ ਤੇ ਜਿਵੇਂ ਅਸੀਂ ਡਟੇ ਬੈਠੇ ਆ, ਬੜਾ ਮੁਸ਼ਕਲ ਤਾਂ ਹੁੰਦਾ, ਪਰ ਕਹਿਣ ਦੇ ਇਰਾਦੇ ਤਕੜੇ ਨੇ ਸਭ ਦੇ। ਗੱਲ ਇਹ ਹੈਗੀ ਆ, ਸਰਕਾਰਾਂ ਦੂਜੇ ਪਾਸੇ ਸਰਕਾਰਾਂ ਨਾਲ ਜਦੋਂ ਮੱਥਾ ਲੱਗਦਾ ਤਾਂ ਫਿਰ ਦਿਲ ਵੱਡੇ ਔਰ ਜਿਗਰੇ ਵੱਡੇ ਕਰਨੇ ਪੈਂਦੇ ਨੇ।
ਤੇ ਤੁਸੀਂ ਹੁਣ ਪਹਿਰਾ ਦੇ ਰਹੇ ਹੋ ਰਾਤ ਨੂੰ ਇੱਥੇ?
ਦੇਖੋ ਆ ਮੇਰੇ ਕੋਲ ਤੁਹਾਨੂੰ ਦੱਸ ਦਿੰਦੇ ਆ, ਬਹੁਤ ਨੂੰ ਆਏ ਹੋਊਗਾ ਵਾਕੋ ਟਾਕੀ ਆ, ਕਿਉਂਕਿ ਇਹ ਸਿਸਟਮ ਬਣਾਇਆ ਹੋਇਆ ਜਦੋਂ ਵੱਡੇ ਮੱਥੇ ਲੱਗਦੇ ਆ, ਇਹਦੇ ਵਿੱਚ ਜਿਵੇਂ ਵੀ ਪੰਜ ਕਿਲੋਮੀਟਰ ਦੇ ਵਿੱਚ ਘੇਰੇ ਵਿੱਚ ਹੈਗਾ, ਉਹਨੂੰ ਸਾਰੇ ਸਿਸਟਮ ਨੂੰ ਅਸੀਂ ਆਪ ਅੱਗੇ ਹੋ ਕੇ ਦੇਖਦੇ ਆ। ਜਿਵੇਂ ਇਹ ਨਹੀਂ ਹੈਗਾ ਵੀ ਮਤਲਬ ਅਸੀਂ ਆਪਣਾ ਕੋਈ ਬਲਾਕ ਪ੍ਰਧਾਨ ਦੀ ਡਿਊਟੀ ਲਾਤੀ ਜਾਂ ਇਕਾਈ ਪ੍ਰਧਾਨ ਦੀ, ਕਿਉਂਕਿ ਹੁਣ ਟਾਈਮ ਵੀ ਦੇਖ ਲਓ, ਮੇਰੇ ਖਿਆਲ ਦਸ ਵਜੇ ਦੇ ਲਗਭਗ ਹੋ ਗਿਆ ਹੋਊਗਾ, ਤੇ ਸਾਰੀ ਚੀਜ਼ ਤੇ ਪਹਿਰਾ ਦੇਣਾ ਪੈਂਦਾ। ਇਹ ਇਕੱਲਾ ਇੱਦਾਂ ਨਹੀਂ ਹੈਗਾ ਜਥੇਬੰਦੀ ਚਲਾਉਣੇ 'ਚ ਮੈਟਰ ਵੀ ਆਪ ਆਪਾਂ ਜਾ ਕੇ ਕਮਰੇ 'ਚ ਪੈ ਗਏ ਆ ਤਾਂ ਜਾਂ ਟਰਾਲੀਆਂ 'ਚ ਪਏ ਆ, ਤਾਂ ਮਤਲਬ ਇਹ ਵੀ ਲਾ ਲਓ ਵੀ ਅੱਜ ਜੇ ਅੱਠਵੇਂ ਦਿਨ ਚਲੇ ਗਿਆ ਮੋਰਚਾ ਤਾਂ ਇਹ ਘੰਟਿਆਂ ਘੁੰਟਿਆਂ ਦੀ ਨੀਂਦ ਹੈਗੀ ਆ ਜੀ, ਕਈ ਵਾਰ ਘੰਟਾ ਵੀ ਨਹੀਂ ਸੌਣੇ ਨੂੰ ਮਿਲਦਾ। ਜ਼ਿੰਮੇਵਾਰੀ ਬਹੁਤ ਵੱਡੀ ਆ, ਜਥੇਬੰਦੀ ਦੀ ਵੀ ਜ਼ਿੰਮੇਵਾਰੀ ਵੱਡੀ ਆ, ਤੇ ਹਰ ਇੱਕ ਦੀ ਕੇਅਰ ਕਰਨਾ।
ਲੋਕਾਂ ਦੀ ਵੀ ਉਮੀਦਾਂ ਬਹੁਤ ਆ ਤੁਹਾਡੇ ਤੋਂ।
ਲੋਕਾਂ ਤੇ ਉਮੀਦਾਂ ਤੇ ਬਹੁਤ ਜ਼ਿਆਦਾ ਖਤੇ ਉਤਰਨਾ। ਆਪਣਾ ਇਹ ਹੈਗਾ ਵੀ ਜੇ ਬੰਦਾ ਕੋਈ ਰੋਟੀ ਪਾਣੀ ਤੋਂ ਵੀ ਵਾਂਝੇ ਰਹਿ ਗਿਆ, ਉਹ ਵੀ ਇੱਕ ਫਿਰ ਜਿਹੜਾ ਸੂਬਾ ਪ੍ਰਧਾਨ ਆ ਜਾਂ ਸੂਬੇ ਦੀ ਟੀਮ ਤੇ ਇੱਕ ਵੱਡੀ ਜ਼ਿੰਮੇਵਾਰੀ ਬਣਦੀ ਆ। ਉਹਨੂੰ ਦੇਖ ਕੇ ਆਪ ਇਹ ਸਾਰਾ ਕੁਝ ਆਪਣਾ ਆਰਾਮ ਵਗੈਰਾ ਉਹਨੂੰ ਛੱਡ ਕੇ ਸਾਰਿਆਂ ਦਾ ਪੂਰਾ ਧਿਆਨ ਰੱਖਣਾ ਪੈਂਦਾ।
ਸੋ ਬਿਲਕੁਲ ਜੀ, ਅੱਗੇ ਵੀ ਮੋਰਚੇ ਦਾ ਮਾਹੌਲ ਤੁਹਾਨੂੰ ਦਿਖਾਉਂਦੇ ਆ ਜੀ। ਸ਼ੁਕਰੀਆ, ਤੁਸੀਂ ਡਿਊਟੀ ਦੇ ਉੱਤੇ ਖੜੇ ਹੋ। ਤੇ ਇਸ ਸਮੇਂ ਬਰਸਾਤ ਹੋਈ ਹੈ ਤੇ ਗੜੇਮਾਰੀ ਵੀ ਇਸ ਥਾਂ ਦੇ ਉੱਤੇ ਹੋ ਕੇ ਹਟੀ ਹੈ। ਸੋ ਤਸਵੀਰਾਂ ਤੁਹਾਨੂੰ ਇਸ ਸਮੇਂ ਮੋਰਚੇ ਤੋਂ ਦਿਖਾ ਰਹੇ ਹਾਂ ਤੇ ਟਰਾਲੀਆਂ ਦੇ ਕੋਲ ਵੀ ਤੁਹਾਨੂੰ ਲੈ ਕੇ ਜਾਵਾਂਗੇ ਪੁਲ ਦੇ ਉੱਤੋਂ, ਜਿੱਥੇ ਇਹ ਸਾਰੀਆਂ ਟਰਾਲੀਆਂ ਖੜੀਆਂ ਤੇ ਮੀਂਹ ਦੇ ਵਿੱਚ ਕਿਸ ਤਰ੍ਹਾਂ ਕਿਸਾਨ ਜੋ ਆਪਣੇ ਅੰਦੋਲਨ ਕਰ ਰਹੇ ਨੇ ਇਸ ਬਾਰਡਰ ਦੇ ਉੱਤੇ ਖੜਾ ਖੜੇ ਹੋ ਕੇ ਤੇ ਆਪਣੀਆਂ ਮੰਗਾਂ ਦੇ ਲਈ ਡਟੇ ਹੋਏ ਆ। ਕੀ ਹਾਲਾਤ ਇਸ ਸਮੇਂ ਸ਼ੰਭੂ ਬਾਰਡਰ ਦੇ ਉੱਤੇ ਬਣੇ ਹੋਏ, ਸਾਰੀਆਂ ਤਸਵੀਰਾਂ ਤੁਹਾਡੇ ਤੱਕ ਲੈ ਕੇ ਆਵਾਂਗੇ।
ਸੋ ਵੀਰ ਹੋਰੀ ਖੜੇ ਬਾਈ, ਕਿਵੇਂ ਮੀਂਹ ਬੜਾ ਆਇਆ ਤੇ ਗੜੇਮਾਰੀ ਵੀ ਇੱਥੇ ਹੋਈ, ਗੜੇ ਵੀ ਪਏ, ਤੇ ਫਿਰ ਕਿੱਦਾਂ ਰਹੇ ਪ੍ਰਬੰਧ, ਠੀਕ ਹੈ?
ਹਾਂਜੀ, ਪ੍ਰਬੰਧ ਪੂਰੇ ਨੇ ਜੀ, ਪਹਿਲਾਂ ਹੀ ਪਿੰਡੋਂ ਪੂਰੇ ਪ੍ਰਬੰਧ ਕਰਕੇ ਲੈ ਕੇ ਆਏ ਸੀਗੇ, ਜਾਣੀ ਪੂਰਾ ਸਾਲ ਕੁ ਦਾ ਪ੍ਰਬੰਧ ਹੈਗਾ ਸਾਡੇ ਕੋਲ, ਐਨ ਪੂਰਾ ਐਨ ਅਰੇਂਜਮੈਂਟ ਕਰਕੇ ਲਿਆਏ ਅਸੀਂ ਮੀਂਹ ਕਣੀ ਤੋਂ ਵੀ ਨਾ, ਤਰਪਾਲਾਂ ਵੀ ਤਿੰਨ ਤਿੰਨ ਚਾਰ ਚਾਰ ਪਹਿਲਾਂ ਹੀ ਕਰਕੇ ਲਿਆਏ ਸੀ, ਕੋਈ ਸਾਨੂੰ ਦਿੱਕਤ ਨਹੀਂ ਆਈ। ਜਿਵੇਂ ਪਹਿਲਾਂ ਦਾ ਮਾਹੌਲ ਸੀ ਨਾ, ਜਿਵੇਂ ਪਹਿਲਾਂ ਉੱਥੇ ਬਹੁਤ ਬਰਸਾਤ ਹੋਈ ਨਾ, ਪਾਣੀ ਪੂਣੀ ਬਹੁਤ ਆ ਗਿਆ ਸੀਗਾ, ਵੀ ਉਸ ਹਿਸਾਬ ਨਾਲ ਪੂਰਾ ਪ੍ਰਬੰਧ ਕਰਕੇ ਲੈ ਕੇ ਆਏ ਹਾਂ ਅਸੀਂ। ਹਾਂਜੀ,
ਪਿਛਲੇ ਅੰਦੋਲਨ ਤੋਂ ਕਾਫੀ ਕੁਝ ਸਿੱਖਣ ਨੂੰ ਮਿਲਿਆ ਜਿਹੜਾ ਇਸ ਵਾਰੀ।
ਪਿਛਲਾ ਅੰਦੋਲਨ ਅਸੀਂ ਲਗਭਗ ਅਸੀਂ ਆ ਖੜ੍ਹੇ ਹਾਂ ਦੋ ਹੀ ਤਿੰਨ ਜਣੇ ਖੜ੍ਹੇ ਹੈ, ਚੌਦਾਂ ਪੰਦਰਾਂ ਮੁੰਡਿਆਂ ਦੀ ਟੀਮ, ਅਸੀਂ ਡੇਢ ਸਾਲ ਤਿੰਨ ਸੌ ਅਠੱਤਰ ਦਿਨ ਉੱਥੇ ਦਿੱਲੀ ਮੋਰਚੇ 'ਤੇ ਹੀ ਰਹੇ ਹਾਂ। ਅਸੀਂ ਪੂਰਾ ਆਪਦੇ ਤਨ 'ਤੇ ਹੰਢਾਇਆ ਸਾਰਾ ਕੁਛ, ਪੂਰਾ ਪ੍ਰਬੰਧ ਕਰਕੇ ਲੈ ਕੇ ਆਏ ਹਾਂ ਜੀ।
ਸੋ ਇੱਥੇ ਹੁਣ ਕੋਈ ਉਸ ਤਰ੍ਹਾਂ ਦੀਆਂ ਦਿੱਕਤਾਂ ਤੁਹਾਨੂੰ ਲੱਗਦਾ ਵੀ?
ਕੋਈ ਦਿੱਕਤ ਨਹੀਂ, ਜਿਹੜੀਆਂ ਅਸੀਂ ਪਹਿਲਾਂ ਮੁਸ਼ਕਲਾਂ ਝੱਲ ਲਈਆਂ, ਇੱਕ ਵਾਰੀ ਦੇਖ ਲਿਆ, ਉਹ ਮੁੜ ਕੇ ਉਹ ਪੂਰਾ ਪ੍ਰਬੰਧ ਕਰਕੇ ਲੈ ਕੇ ਆਏ ਹਾਂ ਅਸੀਂ।
ਇਸ ਥਾਂ ਦੇ ਉੱਤੇ ਵੈਸੇ ਦੇਖੀਏ ਤਾਂ ਪੱਕੀ ਸੜਕ ਆ ਤੇ ਰੇੜ ਵੀ ਹੈਗੀ ਆ, ਪਾਣੀ ਖੜਦਾ ਨਹੀਂ, ਰੜ ਜਾਂਦਾ।
ਹਾਂਜੀ ਹਾਂਜੀ, ਰਿੜ ਜਾਂਦਾ ਜੀ, ਪੂਰਾ ਪ੍ਰਬੰਧ ਆ ਸਾਡੇ ਕੋਲੇ ਅਤੇ ਐਨ ਪੂਰਾ ਅਸੀਂ ਆਪਦਾ ਪ੍ਰਬੰਧ ਰਾਸ਼ਨ ਪਾਣੀ ਦਾ ਲੈ ਕੇ, ਖਾਣ ਪੀਣ ਜਿੰਨਾ ਵੀ ਹੋ ਸਕਿਆ ਸਾਰਾ ਕੁਛ ਲੈ ਕੇ ਆਏ ਹਾਂ ਜੀ ਅਸੀਂ, ਕੋਈ ਸਾਨੂੰ ਦਿੱਕਤ ਨਹੀਂ ਹੈਗੀ, ਐਨ ਓਕੇ ਜੀ ਸਾਡਾ ਕੰਮ।
ਬਿਲਕੁਲ ਬਾਈ। ਤੇ ਅੱਗੇ ਜਿਹੜਾ ਪ੍ਰੋਗਰਾਮ ਸਰਕਾਰ ਦੇ ਨਾਲ ਕੀ ਲੱਗਦਾ ਵੀ ਬਣਦਾ, ਦਿਸਦਾ, ਨਜ਼ਰ ਆਉਂਦਾ, ਨਿਗਾਹ ਤੁਹਾਡੀ ਬਣੀ ਹੋਈ ਸਾਰੀ, ਜੋ ਕੁਝ ਚੱਲ ਰਿਹਾ, ਜੋ ਮੀਟਿੰਗਾਂ ਚੱਲ ਰਹੀਆਂ?
ਦੇਖੋ ਜੀ, ਮੀਟਿੰਗ 'ਤੇ ਮੀਟਿੰਗ ਦੇਈ ਜਾਂਦੇ ਨੇ, ਵੀ ਸਾਨੂੰ ਵੀ ਪਤਾ ਇਹ ਵੀ ਥੋੜ੍ਹਾ ਜਿਹਾ ਲੰਘਾਉਣ ਦੀ ਕੋਸ਼ਿਸ਼ ਕਰਨੇ ਟਾਈਮ ਦੀ ਹੈ ਨਾ, ਮੂਹਰੇ ਵੋਟਾਂ ਆ ਰਹੀਆਂ, ਇਲੈਕਸ਼ਨ ਆ ਰਹੀ ਹੈ, ਇਹਨਾਂ ਨੂੰ ਚੋਣ ਜਾਬਤਾ ਲੱਗ ਜਾਊਗਾ ਵੀ ਕਿਤੇ ਕਿਸਾਨ ਘਰ ਨੂੰ ਮੁੜ ਜਾਣਗੇ, ਪਰ ਅਸੀਂ ਮੁੜਨ ਵਾਲੇ ਨਹੀਂ। ਸਾਡੇ ਕਿੱਤੇ ਦੀ ਲੜਾਈ ਹੈ, ਸਾਡੀ ਜ਼ਮੀਨਾਂ ਦੀ ਲੜਾਈ ਆ, ਅਸੀਂ ਇਹਨੂੰ ਛੱਡ ਕੇ ਨਹੀਂ ਜਾ ਸਕਦੇ। ਅਸੀਂ ਇਹਦਾ ਪੂਰਾ ਐਨ ਤਨਦੇਹੀ ਨਾਲ ਆਪਦੀ ਜਾਨ ਲਾ ਦਾਂਗੇ, ਪਰ ਇਹ ਮੋਰਚਾ ਜਿੱਤ ਕੇ ਜਾਵਾਂਗੇ।
ਤੁਹਾਨੂੰ ਲੱਗਦਾ ਵੀ ਖੇਤੀਬਾੜੀ ਲਾਹੇਵੰਦ ਹੁਣ ਕਿੱਤਾ ਨਹੀਂ ਰਿਹਾ? ਬਹੁਤ ਸਾਰੇ ਲੋਕ ਕਹਿੰਦੇ ਆ। ਜਿਹੜੀ ਕੋਸ਼ਿਸ਼ਾਂ ਤੁਹਾਡੀ ਚੱਲ ਰਹੀਆਂ, ਤੁਹਾਨੂੰ ਲੱਗਦਾ ਵੀ ਲਾਹੇਵੰਦ ਬਣਾ ਦੋਗੇ? ਜਿਹੜੇ ਬਾਹਰ ਚੱਲ ਗਏ ਨੌਜਵਾਨ, ਨੌਜਵਾਨੀ ਹੈ ਤੁਸੀਂ ਵੀ, ਤਾਂ ਉਹ ਵਾਪਸ ਆ ਸਕਣਗੇ ਕਦੀ? ਅਜਿਹਾ ਕੁਝ ਕਰਨ ਦਾ ਯਤਨ 'ਚ ਹੈਗੇ ਹੋ?
ਹਾਂਜੀ, ਇਹੀ ਆ ਜੀ ਯਤਨ, ਜੇ ਸਾਨੂੰ ਫਸਲਾਂ 'ਤੇ ਐਮ ਐਸ ਪੀ ਮਿਲ ਜੇ, ਸਾਰਾ ਕੁਝ ਸਾਨੂੰ ਮਿਲ ਜੇ, ਸਾਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ। ਜਿਹੋ ਜਿਹਾ ਕਿੱਤਾ ਸਾਡਾ ਪੰਜਾਬ 'ਚ ਆ, ਇਹੋ ਜਿਹਾ ਤਾਂ ਕਿਤੇ ਹੈ ਵੀ ਨਹੀਂ। ਬਾਹਰ ਆ ਸਾਡੇ ਵੀਰ, ਜੋ ਲੋਕਡਾਊਨ ਦਾ ਦੌਰ ਆਇਆ ਸੀਗਾ, ਉਹਨਾਂ ਨੂੰ ਮਹੀਨਾ ਦੋ ਮਹੀਨੇ ਕੱਟਣੇ ਔਖੇ ਹੋ ਗਏ ਸੀਗੇ। ਸਾਡਾ ਆਪਣਾ ਆਪਣਾ ਪੰਜਾਬ ਆ, ਪੰਜਾਬ ਨੇ ਪੂਰੇ ਭਾਰਤ ਦਾ ਦੇਸ਼, ਪੂਰੇ ਭਾਰਤ ਦੇ ਲੋਕਾਂ ਦਾ ਢਿੱਡ ਭਰਿਆ, ਵੀ ਇਹ 'ਚ ਕੋਈ ਦਿੱਕਤ ਨਹੀਂ ਆਈ ਹੈ ਨਾ, ਪੂਰਾ ਖਾਣ ਪੀਣ ਪੂਰਾ ਵਧੀਆ ਚੱਲਿਆ, ਵੀ ਇਹੋ ਜਿਹੀ ਕੋਈ ਦਿੱਕਤ ਨਹੀਂ ਆਈ ਵੀ ਜਾਂ ਕਾਲ ਪੈ ਗਿਆ, ਕੁਛ ਨਹੀਂ। ਆਪਣੀ ਤਾਂ ਧਰਤੀ ਬਹੁਤ ਉਪਜਾਊ ਆ, ਹਰੇਕ ਫਸਲ ਆਪਣੇ ਕੋਲ ਹੋ ਰਹੀ ਆ, ਵੀ ਇਹੋ ਜਿਹੀ ਕੋਈ ਗੱਲਬਾਤ ਹੀ ਨਹੀਂ ਹੈ। ਬਾਹਰ ਆ ਉਹਨਾਂ ਕੋਲ ਇਹੋ ਜਿਹੀ ਉਪਜ ਹੈ ਹੀ ਨਹੀਂ, ਠੀਕ ਆ, ਸਾਰਾ ਕੁਝ ਉਹਨਾਂ ਨੂੰ ਸਟੋਰਾਂ ਤੋਂ ਲੈਣਾ ਪੈ ਰਿਹਾ ਸੀ, ਉਹਨਾਂ ਕੋਲੇ ਉਹਨਾਂ ਦੀ ਦਿੱਕਤ ਆ ਰਹੀ ਸੀ। ਆਪਣਾ ਤਾਂ ਆਪਦਾ ਘਰ ਆਪ ਆਪ ਉਪਜਾਊ ਆਪਾਂ ਕਰਕੇ ਖਾ ਸਕਦੇ ਹਾਂ, ਆਪਾਂ ਨੂੰ ਕੋਈ ਦਿੱਕਤ ਨਹੀਂ ਆ ਰਹੀ ਸੀ। ਆਪਾਂ ਨੂੰ ਆਏਂ ਆ ਵੀ ਜੇ ਆਪਣੇ ਕੋਲੇ ਸਾਰਾ ਕੁਝ ਹੋਵੇ, ਆਪਣੇ ਨੌਜਵਾਨ ਵੀ ਬਾਹਰ ਬਾਹਰ ਨਹੀਂ ਜਾਣਗੇ, ਜੋ ਆਪਾਂ ਨੂੰ ਪੂਰਾ ਰੇਟ ਮਿਲੂਗਾ ਫਸਲਾਂ ਦਾ, ਸਾਰਾ ਕੁਝ ਮਿਲੂਗਾ, ਚਾਰ ਰੁਪਈਏ ਆਪਣੇ ਕੋਲ ਰਹਿਣਗੇ ਅਤੇ ਕੋਈ ਬਾਹਰ ਨਹੀਂ ਜਾਊਗਾ। ਇਸੇ ਦਿੱਕਤ ਕਰਕੇ ਜੇ ਕੁਛ ਬਚ ਨਹੀਂ ਰਿਹਾ ਫਸ ਆਪਣੀ ਖੇਤੀ 'ਚੋਂ, ਤਾਂ ਲੋਕ ਬਾਹਰ ਭੱਜ ਰਹੇ ਨੇ ਨਾ ਜ਼ਮੀਨਾਂ ਵੇਚ ਵੇਚ। ਆਪਣੀ ਤਾਂ ਇਹੀ ਆ ਵੀ ਆਪਾਂ ਜੇ ਪੰਜਾਬ ਬਚਾਉਣਾ ਤਾਂ ਆਪਾਂ ਨੂੰ ਐਮ ਐਸ ਪੀ ਦਾ ਪੂਰਾ ਗਰੰਟੀ ਕਾਨੂੰਨ ਤਾਂ ਲੈਣਾ ਜ਼ਰੂਰੀ ਆ ਆਉਣ ਵਾਲੀ ਨੌਜਵਾਨੀ ਨੂੰ ਨਾ, ਵੀ ਕਿਸਾਨ ਦਾ ਪੁੱਤ ਤਾਂ ਹੀ ਖੇਤੀ ਕਰੂਗਾ ਜੇ ਉਹਨੂੰ ਕੁਛ ਬਚੂਗਾ ਗਾ। ਵੀ ਇਹੀ ਕੋਸ਼ਿਸ਼ ਆ ਵੀ ਆਪਾਂ ਜੋ ਆਪਣੇ ਬਣਦੇ ਹੱਕ ਨੇ ਆਪਾਂ ਲੈ ਸਕੀਏ। ਐਮ ਐਸ ਪੀ ਦਾ ਗਰੰਟੀ ਕਾਨੂੰਨ ਹੋ ਗਿਆ, ਜਿਵੇਂ ਆਪਣੇ ਆਹ ਦਿੱਲੀ ਮੋਰਚੇ ਦੇ ਪੁਰਾਣੇ ਆਪਣੇ ਰਹਿੰਦੇ ਨੇ, ਰਹਿੰਦੀਆਂ ਮੰਗਾਂ ਨੇ, ਆਹ ਆਹ ਪਰਚੇ ਸੀਗੇ ਆਪਣੇ ਰੱਦ ਕਰਾਉਣੇ, ਲਖੀਮਪੁਰ ਖੀਰੀ ਦੇ ਸੀਗੇ ਜਿਹੜੇ ਦੋਸ਼ੀਆਂ ਨੂੰ ਸਜ਼ਾ ਦਿਵਾਉਣੀ ਹੈ ਨਾ, ਕਰਜ਼ਾ ਮੁਕਤੀ ਦੀਆਂ ਜੋ ਆਪਣੀਆਂ ਰਹਿੰਦੀਆਂ ਮੰਗਾਂ ਨੇ ਆਪਾਂ ਪੂਰੀਆਂ ਕਰਾ ਸਕੀਏ।
ਸੋ ਬਿਲਕੁਲ ਬਾਈ, ਬਿਲਕੁਲ ਤੁਸੀਂ ਅਵੇਅਰ ਵੀ ਹੋ ਤੇ ਮੌਸਮ ਵੀ ਜਿਹੜਾ ਹੈਗਾ ਉਹਦੇ ਉਸਦੇ ਵਿੱਚ ਖੜੇ ਹੋ, ਪਹਿਰੇ ਤੇ ਵੀ ਹੈਗੇ ਹੋ ਹੁਣ ਜਾਂ?
ਹਾਂਜੀ, ਸਾਡੀ ਰਾਤ ਦੀਆਂ ਡਿਊਟੀਆਂ ਵੀ ਨੇ ਜੀ। ਜਿਵੇਂ ਸ਼ਰਾਰਤੀ ਅਨਸਰ ਫਿਰ ਰਹੇ ਨੇ ਹਨਾ ਜੀ, ਇਹ ਭੜਕਾਉਣ ਦੀਆਂ ਗੱਲਾਂ ਕਰ ਰਹੇ ਨੇ, ਕੋਈ ਕੁਛ ਕਰ ਰਿਹਾ। ਆਪਣਾ ਖੇਤੀ ਦਾ ਮੁੱਦਾ, ਆਪਾਂ ਖੇਤੀ ਦੇ ਮੁੱਦੇ ਤੇ ਆਪਾਂ ਲੜ ਰਹੇ ਆ। ਬਹੁਤ ਲੋਕ ਨੇ ਜਿਹੜੇ ਆਪਾਂ ਨੂੰ ਆਪਦੇ ਵੀ ਆਹ ਨਿਸ਼ਾਨੇ ਤੋਂ ਭੜਕਾ ਰਹੇ ਨੇ, ਪਰ ਆਪਾਂ ਉਹਨਾਂ ਤੋਂ ਭੜਕਣਾ ਨਹੀਂ ਹੈਗਾ। ਆਪਾਂ ਜਿਹੜਾ ਆਪਦਾ ਮੁੱਦਾ ਵਾ, ਆਪਾਂ ਉਹ 'ਤੇ ਹੀ ਰਹਿਣਾ ਵਾ। ਆਪਾਂ ਆਪਦੇ ਕਿੱਤੇ ਨੂੰ ਖੁਸ਼ਹਾਲ ਕਰਨਾ ਜੀ।
ਬਿਲਕੁਲ, ਕਿੱਤੇ ਨੂੰ ਖੁਸ਼ਹਾਲ ਕਰਨਾ, ਕਿੱਤਾ ਖੁਸ਼ਹਾਲ ਹੋਊਗਾ ਤਾਂ ਖਿੱਤਾ ਆਪਣੇ ਆਪ ਖੁਸ਼ਹਾਲ ਹੋ ਜਾਊਗਾ। ਤੇ ਨੌਜਵਾਨ ਵੀ ਆਪਣੀ ਡਿਊਟੀਆਂ ਦੇ ਉੱਤੇ ਇਸ ਸਮੇਂ ਖੜੇ ਆ, ਪਰ ਬਾਰਿਸ਼ ਰੁਕ ਰੁਕ ਕੇ ਤੇਜ਼ ਛਰਾਟੇ ਆ ਰਹੇ ਆ ਮੀਂਹ ਦੇ, ਪਰ ਪ੍ਰਬੰਧ ਜੋ ਇਸ ਥਾਂ ਦੇ ਉੱਤੇ ਕੀਤੇ ਹੋਏ ਆ ਉਹ ਦੱਸਦੇ ਆ ਕਿ ਪ੍ਰਬੰਧ ਪੱਕੇ ਹੋਏ ਆ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਟਰੈਕਟਰ ਕਿਸ ਤਰ੍ਹਾਂ ਢਕੇ ਹੋਏ ਆ, ਟਰੈਕਟਰਾਂ ਨੂੰ ਅਲੱਗ ਤੇ ਟਰਾਲੀਆਂ ਦੇ ਉੱਤੇ ਵੀ ਡਬਲ ਡਬਲ ਕਰਕੇ ਤਰਪਾਲਾਂ ਤੇ ਰੱਸੇ ਮਾਰੇ ਹੋਏ ਆ। ਤੇ ਲਾਈਟ ਹੁਣ ਚਲੀ ਗਈ ਇਸ ਥਾਂ ਦੇ ਉੱਤੇ, ਸਟਰੀਟ ਲਾਈਟਾਂ ਦੇ ਸਹਾਰੇ ਹੀ ਇਸ ਥਾਂ ਦੇ ਉੱਤੇ ਚਾਨਣ ਹੁੰਦਾ, ਪਰ ਲਾਈਟ ਜਾਣ ਤੋਂ ਬਾਅਦ ਇੱਥੇ ਦਾ ਮਾਹੌਲ ਹੋਰ ਵੀ ਜ਼ਿਆਦਾ ਹਨੇਰਾ ਮਹਿਸੂਸ ਹੁੰਦਾ ਹੈ। ਤੇ ਬਰਸਾਤ ਦੇ ਕਰਕੇ ਮਾਹੌਲ ਜ਼ਰੂਰ ਲੱਗਦਾ ਹੈ ਕਿ ਰਾਤ ਦੇ ਵਿੱਚ ਜਦੋਂ ਬਰਸਾਤ ਹੋਵੇਗੀ, ਗੜੇਮਾਰੀ ਹੁੰਦੀ ਹੈ, ਤਾਂ ਮੁਸ਼ਕਲਾਤਾਂ ਜ਼ਰੂਰ ਆ ਸਕਦੀਆਂ, ਪਰ ਕਿਸਾਨਾਂ ਦਾ ਕਹਿਣਾ ਕਿ ਅਸੀਂ ਹਰ ਰੋਜ਼ ਇਹਨਾਂ ਸਮੱਸਿਆਵਾਂ ਦੇ ਨਾਲ ਆਪਣੇ ਖੇਤਾਂ ਦੇ ਵਿੱਚ ਵੀ ਜੂਝਦੇ ਹਾਂ, ਸੋ ਸਾਨੂੰ ਇਹ ਸਮੱਸਿਆਵਾਂ ਵੱਡੀਆਂ ਨਹੀਂ ਲੱਗਦੀਆਂ। ਤੇ ਪਿਛਲੇ ਅੰਦੋਲਨ ਤੋਂ ਸਿੱਖ ਕੇ ਜੋ ਪ੍ਰਬੰਧ ਕਿਸਾਨਾਂ ਵੱਲੋਂ ਕੀਤੇ ਗਏ ਸੀ, ਉਹ ਪ੍ਰਬੰਧ ਕਿਤੇ ਨਾ ਕਿਤੇ ਚੰਗੇ ਰੂਪ ਦੇ ਵਿੱਚ ਕਿਸਾਨਾਂ ਦਾ ਸਾਥ ਦਿੰਦੇ ਹੋਏ ਵੀ ਨਜ਼ਰ ਆ ਰਹੇ।